ਇਹ ਆਪਸ ਹੋਣ ਦੇ ਨਾਤੇ ਵੀ ਮੈਨੂੰ ਮੈਨੂੰ ਐ ਨਹੀਂ ਪਤਾ ਲੱਗ ਰਿਹਾ ਜੀ ਵਰਨਾ ਕੌਣ ਖੜੂਗਾ ਪਰ ਭਾਜੀ ਰਿਓ ਮੇਰੇ ਔਖੇ ਸਮੇਂ ਦੇ ਵਿੱਚ ਮੁੰਡੇ ਨਾਲ ਮੂੰਹਾਂ ਜੋੜ ਕੇ ਮੈਨੂੰ ਮਸੀਫੁੱਟ ਤੋਂ ਕਹਿੰਦਿਆ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਵੀ ਵੋਟ ਉਹ ਜਿਹੜੀ ਟੂ ਟੂ ਵਾਲੀ ਮਸ਼ੀਨ ਬਸ ਟੂ ਵੀ ਕਰਦੀ ਰਹੇ ਐਸੀ ਉਗਲ ਦੱਬਿਓ ਵੀ ਪਤਾ ਲੱਗ ਜੇ ਸਦਾ ਜਨਨ ਭਾਜੀ ਐਮਐਲਏ ਬਣਨ ਤੇ ਅੱਗੇ ਆਪਣਾ ਸਰਦਾਰ ਤੇ ਇੱਕ ਆਪਸ ਹੋਣ ਦੇ ਨਾਤੇ ਵੀ ਮੈਨੂੰ ਮੈਨੂੰ ਐ ਨਹੀਂ ਪਤਾ ਲੱਗ ਰਿਹਾ ਕਿ ਮਰਦਾ ਕੌਣ ਖੜੂਗਾ ਪਰ ਭਾਜੀ ਰਿਓ ਮੇਰੇ ਅੱਖੇ ਸਮੇਂ ਦੇ ਵਿੱਚ ਮੁੰਡੇ ਨਾਲ ਮੂੰਹ ਦਾ ਜੋੜ ਕੇ ਮੈਨੂੰ ਮਸੀਹੂਤ ਤੋਂ ਕੱਢਿਆ ਕਿ ਅੱਜ ਤੱਕ ਮਨਕੀਰ ਤਾਰੋ ਖਾਣੇ ਵਿੱਚ ਰੱਖਿਆ আরে আপন না লাগে গো হরে তুমি আরই নেই তুমি গাইতে করো তারে ਸੋ ਮੈਂ ਕੀ ਬੰਦਾ ਤੈਨ੍ਹ ਮਾਲੀ ਸੋ ਮੈਂ ਕੀ ਬੰਦਾ ਤੈਨ੍ਹ ਮਾਲੀ ਨਗਰਾਂ ਦਾ ਖੜ ਕਰ ਗਏ ਸਭਿਆ ਨੀ ਤੇਰੇ ਮਾਲੀ ਸਭਿਆ ਨੀ ਤੇਰੇ ਮਾਲੀ ਨਾਲ ਖੜੇ ਮੈਂ ਬਾਜੀ ਦਾ ਕਰੇ ساری ਉਮਰ ਮੈਂ ਕਰਜ਼ਦਾਰ ਆ ਬਾਜੀ ਦਾ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਵੀ ਵੋਟ ਉਹ ਜਿਹੜੀ ਟੂ ਟੂ ਵਾਲੀ ਮਸ਼ੀਨ ਬਸ ਟੂ ਵੀ ਕਰਦੀ ਰਹੇ ਨੇ ਪੜਾ ਲਈ ਜੀ ਜਦੋਂ ਤੇਰਾ ਅਸਲਾ ਹੋ ਗਿਆ ਨਾ ਜੋ ਭਯਾਰ ਦੇਵੇ ਅੱਜ ਰਾਤੀ ਖੂਨ ਦੀ ਜੇ ਦੇ ਫਲੋਰ ਉੱਤੇ ਉਹ ਉੱਪਰ ਤੇ ਸੀ ਖੜਾ ਸ਼ਰੇਆਮ ਹੋ ਗਿਆ ਤੇ ਮੈਨੂੰ ਮੈਨੂੰ ਗਗਨ ਭਰਾ ਨੇ ਦੱਸਿਆ ਕਿਹਾ ਵੀ ਭਾਜੀ ਉੱਤੇ ਸਾਰਿਆਂ ਨੂੰ ਵੇਖ ਰਹੇ ਹੋਗੇ ਤੁਹਾਡੇ ਨਾਲ ਠੀਕ ਹੈ ਜਿਸ ਭਾਜੀ ਦਾ ਜਿਹੜਾ ਚਿਹਰਾ ਤੁਹਾਡੇ ਅੰਦਾਸੀ ਉਗਲ ਦੱਪਿਓ ਵੀ ਪਤਾ ਲੱਗ ਜੇ ਮੈਂ ਤਾਂ ਕਹਿੰਦਾ ਪਾਜੀ ਐਮਐਲਏ ਬਣਨ ਤੇ ਅੱਗੇ ਆਪਣਾ ਸਰਦਾਰ ਜੀ ਵੀਡੀਪੀ ਵੱਲੋਂ ਹਾਥ ਦੋ ਪਾਜੀ ਨੇ ਇੱਕ ਵਾਰੀ ਇਹ ਕੋਈ ਹੁਣੇ ਹੁਠੀ ਕਰਨਾ ਪਾਜੀ ਨੇ ਆਪ ਪੁੱਛਣਾ ਵੀ ਕਿਹੜੇ ਜਿੰਨਾ ਤੁਹਾਡੇ ਚੁਣੋ ਚੋਣ ਚ ਟਾਈਮ ਦੇਣਾ ਜਿੰਨੇ ਦੇ ਤੁਹਾਡਾ ਭਾਈ ਜਿਆਨ ਰਿਹਾ ਹੈ ਇਹ ਮੇਰੀ ਚੁੱਪੀ ਬੋਲਦੀ ਸੀ ਮੈਂ ਦੱਸਦਾ ਚੁੱਪੀ ਬੋਲਦੀ ਸੀ ਤੁਹਾਡੀ ਹਰ ਤੁਹਾਡਾ ਭਰਾ ਇੰਦਾ ਵੀ ਨਹੀਂ ਹੈਗਾ ਚੁੱਪੀ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਮਨਕੀਰ ਜੀ ਮੇਰੇ ਨੌਜਵਾਨੋ ਸੁਣਿਓ ਜਿਹਾ ਨਾਲ ਮਨਕੀਰਾ ਜੀ ਤੁਹਾਨੂੰ ਬੜਾ ਫਕਰ ਹੋਊਗਾ ਤੁਸੀਂ ਬਈਜੇ ਆਓ ਤੁਹਾਨੂੰ ਬੜਾ ਫਕਰ ਹੋਊਗਾ ਮਨਕੀਰਾ ਜੀ ਜਦੋਂ ਤੁਸੀਂ ਐਂਟਰੀ ਕੀਤੀ ਆ ਨਾ ਜਦੋਂ ਮੈਂ ਮੈਲੇ ਸੀ ਮੈਂ ਕਿਹਾ ਦੇਸ਼ ਦੇ ਲੋਕਾਂ ਨੂੰ ਸਾਡਾ ਇਤਿਹਾਸ ਪਤਾ ਲੱਗਣਾ ਚਾਹੀਦਾ ਏ ਉਹ ਚੌਂਕ ਤੇ ਬਾਬਾ ਬਕੀਰ ਸਿੰਘ ਬਾਬਾ ਜਸਪਾਲ ਸਿੰਘ ਹਲਵਾਲੀਆ ਤੇ ਬਾਬਾ ਜਸਪਾਲ ਸਿੰਘ ਰਾਮਗੜੀ ਦੇ 100 ਕਰੋੜ ਦੇ ਪ੍ਰਾਟ ਅੰਦਰ ਤਿੰਨਾਂ ਦੇ ਘੋੜੇ ਤੇ ਸਵਾਸ ਸੀਨਾ ਚੌੜੇ ਦੇ ਬੁੱਤ ਲੱਗੇ ਨੇ ਪੂਰਾ ਦੇਸ਼ ਦੇਖਦਾ ਹੈ ਨਾ ਨਾਲ ਕਰੇ ਨੂੰ ਫਤਹਿ ਕੀਤਾ ਸੀਗਾ ਜੱਸਾ ਸਿੰਘ ਨਾਲ ਵਾਗਿਆ ਤੇ ਜੱਸਾ ਸਿੰਘ RAM ਗੀਆ ਬਾਬਾ ਫਿਰ ਸਿੰਘ ਇਹ ਦੇਖਣਾ ਤੁਸੀਂ ਪੁਰੇ ਦੇਸ਼ ਮਾਣ ਲੱਗੇ ਬਾਜੀ ਤ੍ਰੀਕੂ ਭੱਜਿਆ ਚੱਕ ਦਿਓ ਜੀ ਪਤਾ ਲੱਗਣਾ ਚਾਹੀਦਾ ਪੂਰੀ ਦਿੱਲੀ ਨੂੰ ਜਦੋਂ ਰੋਜ਼ੀ ਗਾੜੰਦੇ ਸਾਡੇ ਵਿਸ਼ਨਗੜ੍ਹ ਵਿਖਾੜਾ ਦੇ ਮੁੰਡੇ ਕੁੜੀਆਂ ਤਹਿ ਕਰਦੇ ਨੇ ਤੇ ਫਿਰ ਹਮਾਰਿਆਂ ਬਾੜ ਨੂੰ ਵੀ ਧੱਕ ਕੇ ਲੈ ਜਾ ਸਕਦੇ ਆ

ਕਿ ਚੋਣਾਂ ਤੋਂ ਪਰਮਾਤਮਾ ਦੀ ਕਿਰਪਾ ਲਈ ਤੋਂ ਇੱਕ ਤਰਫਾ ਹੋ ਜਾਏਗਾ ਮੇਰੇ ਕੋ ਰਜੋਰੀਗੜ੍ਹ ਦੇ ਲੋਕਾਂ ਤੇ ਬੜਾ ਵਿਸ਼ਵਾਸ ਹੈ ਔਰ ਰਜੋਰੀਗੜ੍ਹ ਦੇ ਲੋਕਾਂ ਨੇ ਪਹਿਲਾਂ ਵੀ ਉਹ ਚੋਣਾਂ ਇੱਕ ਤਰਫਾ ਕੀਤਾ ਸੀ ਮੈਂ ਸਿਰਫ ਦੱਸਣਾ ਯਾਦ ਕਰਾਉਣਾ ਚਾਹੁੰਦਾ ਕਿ 2017 ਚ ਵੀ ਜਦੋਂ ਮੈਂ ਚੋਣ ਪਹਿਲਾਂ ਆਖਰੀ ਲੜਿਆ ਸੀ ਆਖਰੀ ਚੋਣਾਂ ਜਦੋਂ ਉੱੜ ਕੇ ਗਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸਦਕੇ ਤਰ ਸਦਕੇ ਔਰ ਮੇਰੇ ਰਜੋਰੀਗੜ੍ਹ ਦੇ ਲੋਕਾਂ ਦੇ ਪਿਆਰ ਸਦਕੇ ਦਿੱਲੀ ਚ ਬਹਾਦਰ ਇੱਕ ਸੀਟ ਸੀ ਜਿਸ ਦੇ 17 ਸੀਟਾਂ ਜੇ ਇੱਕ ਵੀਟ ਚ ਜਨੇ ਆਮ ਆਦਮੀ ਪਾਰਟੀ ਜਮਾਨਤ ਜਬਤ ਕਰਾਤੀ ਸੀ ਸੱਤਾ ਦੇ ਦੌਰਾਨ ਆਮ ਆਦਮੀ ਪਾਰਟੀ ਜਮਾਨਤ ਤੱਕ ਕਰਾਈ ਸੀ ਫਿਰ ਜੋਹਰੀਗੰਢ ਦੇ ਲੋਕਾਂ ਨੇ ਕਰਾਈ ਸੀ ਮੈਨੂੰ ਉਮੀਦ ਆ ਕਿ ਐਰ ਕੀ ਉਹ ਸੇ ਤਰਜ ਦੇ ਕਰ ਜਾਏਗੀ ਔਰ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਹਾਰ ਹੋਏਗੀ ਔਰ ਜੋਹਰੀਗੰਢ ਦੇ ਲੋਕਾਂ ਦੀ ਜਿੱਤ ਹੋਊਗੀ ਮੇਰੇ ਪੰਜਾਬੀ ਪਰਿਵਾਰਾਂ ਦੀ ਜਿੱਤ ਹੋਊਗੀ ਮੇਰੇ ਇੱਥੇ ਰਹਿਣ ਵਾਲੇ ਲੋਕਾਂ ਦੀ ਜਿੱਤ ਹੋਊਗੀ ਔਰ ਜਿਨ੍ਹਾਂ ਨੇ ਗੁੰਡਾਗਰਦੀ ਕਰ ਰੱਖੀ ਉਹਨਾਂ ਦੀ ਹਾਰ ਹੋਊਗੀ ਲੇਕਿਨ ਆ ਜਾਣਾ ਪੰਜਾਬ ਚ ਇਹ ਹੀ ਕੰਮ ਕੀਤੇ ਸੀਗੇ ਹੁਣ ਦਿੱਲੀ ਲੋਕਾਂ ਨੂੰ ਪਤਾ ਲੱਗ ਗਿਆ 10 ਸਾਲਾਂ ਬਾਅਦ ਸਭ ਝ ਵਾਦੇ ਕਰਦਾ ਮੈਂ ਗਰੀਬਾਂ ਨੂੰ ਘਰ ਦੂੰਗਾ ਬਣਾ ਆਪਣਾ 100 ਕਰੋੜ ਦਾ ਮਹਿਲ ਲੈਂਦਾ ਹੈ ਵਾਦੇ ਕਰਦਾ ਮੈਂ ਔਰਤਾਂ ਨੂੰ ਸੁਰੱਖਿਆ ਦੂੰਗਾ ਦੋ ਦੋ ਸਟੇਟਾਂ ਦੀ ਆਫਸੈਟ ਪਲੱਸ ਲਈ ਫਿਰਦਾ ਹੈ ਸੋ ਇਸ ਕਰਕੇ ਲੋਕਾਂ ਨੂੰ ਸਭ ਪਤਾ ਹੈ